ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਹੈਲਦੀ ਟਿਪਸ ਦਵਾਂਗੇ।
ਪਹਿਲਾਂ ਆਪਾਂ ਚੱਕੀਏ ਸਮੱਗਰੀ। ਐਵੇਂ ਨਾ ਸਮਝੋ ਕਿ ਖਰੇ ਇਹਨੇ 10 ਮਿੰਟ ਦੀ ਵੀਡੀਓ 'ਚ ਡੌਲਾ ਹੀ ਕਢਾ ਛੱਡਿਆ। ਖਾਓ ਰੱਜ ਕੇ ਤੇ ਵਾਹੋ ਦੱਬ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਐਂਡ ਗੁੱਡ ਮਾਰਨਿੰਗ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਹੈਲਦੀ ਟਿਪਸ ਦਵਾਂਗੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਡਰਾਈ ਫਰੂਟਸ ਬਨਾਨਾ ਸ਼ੇਕ, ਤੇ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਬਣਾਉਣਾ ਆ। ਤੇ ਇਹ ਪੀਆ ਕਰੋ ਤੇ ਤਗੜੇ ਰਹੋਗੇ, ਤੰਦਰੁਸਤ ਰਹੋਗੇ। ਤੇ ਬਿਨਾਂ ਟਾਈਮ ਵੇਸਟ ਕੀਤੇ ਚਲੋ ਚੱਲੀਏ ਤੇ ਬਣਾਈਏ।
ਲਓ ਜੀ, ਫੋਨ ਆਪਾਂ ਦਿੱਤਾ ਟਿਕਾ, ਹੈਲੋ, ਤੇ ਆਪਾਂ ਹੁਣ ਸ਼ੁਰੂ ਕਰੀਏ ਕੰਮ। ਤੇ ਸਭ ਤੋਂ ਪਹਿਲਾਂ ਆਪਾਂ ਚੱਕੀਏ ਸਮੱਗਰੀ, ਜਿਹੜੀ ਕਿ ਆਪਾਂ ਜਿਹਦੇ ਨਾਲ ਬਣਾਉਣਾ ਹੈ। ਇਹ ਰਾਤ ਦੀ ਆਪਾਂ ਭਿਓਈ ਸੀ ਜੀ ਪਾਣੀ ਦੇ ਵਿੱਚ ਸਾਰਾ ਸਮਾਨ, ਜਿਹਦੇ ਵਿੱਚ ਆਪਾਂ ਪਾਇਆ ਸੀਗਾ ਬਦਾਮ, ਜਿਹਨੂੰ ਗਿਰੀ ਵੀ ਕਹਿ ਦਿੰਦੇ ਆ, ਤੇ ਅੰਜੀਰ ਤੇ ਖਜੂਰਾਂ, ਕਾਜੂ, ਹੈ ਨਾ, ਇਹ ਸਾਰੀਆਂ ਚੀਜ਼ਾਂ ਭਿਓ ਕੇ ਵਿੱਚ। ਵੈਸੇ ਆਪਾਂ ਹੋਰ ਵੀ ਚੀਜ਼ਾਂ ਪਾ ਸਕਦੇ ਹਾਂ, ਭਿਓ ਸਕਦੇ ਹਾਂ, ਪਰ ਇਹ ਵੀ ਉਹ ਜ਼ਿਆਦਾ ਕੰਮ ਗਰਮ ਹੋ ਜਾਣਾ ਸੀ। ਤੇ ਆਪਾਂ ਅਜੇ ਮਤਲਬ ਸਟਾਰਟ ਹੀ ਕਰ ਰਹੇ ਹਾਂ ਤੇ ਹੌਲੀ ਹੌਲੀ ਬੰਦੇ ਨੂੰ ਸਟਾਰਟ ਕਰਨਾ ਚਾਹੀਦਾ। ਤੇ ਇਹਨੂੰ ਆਪਾਂ ਪਾਣੀ ਨੂੰ ਮਤਲਬ ਡੋਲ੍ਹ ਕੇ, ਹੈ ਨਾ, ਤੇ ਉਹ ਚੀਜ਼ ਨੂੰ ਪੁਣ ਕੇ ਉਹਨੂੰ ਪਾ ਲੈਣਾ ਆਪਾਂ ਜੱਗ ਦੇ ਵਿੱਚ, ਜਿਹਦੇ ਵਿੱਚ ਵੀ ਤੁਸੀਂ ਬਣਾਉਣਾ ਵਾ, ਹੈ ਨਾ, ਬਨਾਨਾ ਸ਼ੇਕ। ਉਸ ਤੋਂ ਬਾਅਦ ਦੇ ਵਿੱਚ ਆਪਾਂ ਚੱਕਾਂਗੇ ਕੇਲੇ, ਤੇ ਉਹ ਆਪਣੇ ਹਿਸਾਬ ਨਾਲ, ਹੈ ਨਾ, ਮਤਲਬ ਸਮਾਨ ਕਰ ਲਓ ਰੈਡੀ ਵੀ ਜੇ ਦੋ ਜਣਿਆਂ ਨੇ ਪੀਣਾ, ਤਿੰਨ ਜਣਿਆਂ ਨੇ ਪੀਣਾ ਜਾਂ ਇਕੱਲੇ ਨੇ ਪੀਣਾ, ਹੈ ਨਾ, ਫਿਰ ਉਸ ਹਿਸਾਬ ਨਾਲ। ਜੇ ਇਕੱਲੇ ਨੇ ਪੀਣਾ ਤਾਂ ਫਿਰ ਵੀ ਜਿੱਦਾਂ ਤਿੰਨ ਬਦਾਮ, ਤਿੰਨ ਕਾਜੂ, ਤਿੰਨ ਆਪਣਾ ਖਜੂਰਾਂ, ਹੈ ਨਾ, ਇੱਕ ਦੋ ਅੰਜੀਰ, ਇੱਦਾਂ ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ, ਜ਼ਿਆਦਾ ਨਾ ਪਾ ਲਿਓ। ਜੇ ਇਕੱਲੇ ਨੇ ਪੀਣਾ ਫਿਰ ਉਹ ਜ਼ਿਆਦਾ ਗਰਮ ਹੋ ਜਾਊਗਾ, ਹੈ ਨਾ। ਤੇ ਜਿੱਦਾਂ ਮੈਂ ਹੁਣ ਇਹਦੇ 'ਚ ਆਪਾਂ ਦੋ ਤਿੰਨ ਜਣਿਆਂ ਵਾਸਤੇ ਬਣਾਉਣਾ ਵਾ ਤੇ ਆਪਾਂ ਉਸ ਹਿਸਾਬ ਨਾਲ ਕਰ ਰਹੇ ਹਾਂ, ਦੋ ਕੇਲੇ ਪਾ ਲੈਣੇ ਆਪਾਂ, ਹੈ ਨਾ। ਤੇ ਹੁਣ ਆਪਾਂ ਦੁੱਧ ਪਾ ਲਾਂਗੇ ਪਹਿਲਾਂ, ਪਹਿਲਾਂ ਦੁੱਧ ਪਾ ਲਾਂਗੇ ਤਾਂ ਕਿ ਬਾਕੀ ਚੀਜ਼ਾਂ ਜਿਹੜੀਆਂ ਉਹ ਵਧੀਆ ਹੋ ਜਾਂਦੀਆਂ ਵਿੱਚ, ਹੈ ਨਾ। ਦੁੱਧ ਦੇ ਨਾਲ ਜਿਹੜਾ ਪਹਿਲਾਂ ਆਪਾਂ ਸਮਾਨ ਪਾਇਆ ਥੋੜ੍ਹਾ ਹੋ ਜਾਂਦਾ। ਤੇ ਫਿਰ ਆਪਾਂ ਉੱਤੋਂ ਦੀ ਪਾਵਾਂਗੇ ਕੇਲੇ। ਤੇ ਦੁੱਧ ਥੋੜ੍ਹਾ ਹੋਰ ਪਾ ਲੈਂਦੇ ਹਾਂ ਕਿਉਂਕਿ ਬੰਦੇ ਜ਼ਿਆਦਾ ਨੇ। ਲਓ ਜੀ, ਡੱਬਾ ਖਤਮ ਤੇ ਡੱਬਾ ਚੱਲਿਆ ਜੀ ਡਸਟਬਿਨ 'ਚ। ਤੇ ਇਹ ਮਤਲਬ ਜਿਹੜੀ ਚੀਜ਼ ਆਪਾਂ ਬਣਾਉਣ ਲੱਗੇ ਨਾ, ਬੜੀ ਵਧੀਆ ਆ। ਜੇ ਇਹਨੂੰ ਤੁਸੀਂ ਰੋਜ਼ ਪੀਓਗੇ ਤਾਂ ਤੁਹਾਨੂੰ ਹਫਤੇ ਦੇ ਵਿੱਚ ਵਿੱਚ ਮਤਲਬ ਰਿਜ਼ਲਟ ਦਿਖ ਜੂਗਾ ਵੀ ਹਾਂ ਵੀ ਅਸੀਂ ਕੁਛ ਚੀਜ਼ ਖਾ ਰਹੇ ਹਾਂ, ਕੁਛ ਆਪਣੇ ਅੰਦਰ ਸੁੱਟ ਰਹੇ ਹਾਂ, ਹੈ ਨਾ। ਇੰਨੀ ਤੁਹਾਡੇ ਵਿੱਚ ਐਨਰਜੀ ਰਹੂਗੀ, ਇੰਨਾ ਮਤਲਬ ਜੋਸ਼ ਰਹੂਗਾ, ਤੁਸੀਂ ਥੱਕੋਗੇ ਨਹੀਂ। ਤੇ ਕਿਉਂਕਿ ਸਾਰੀਆਂ ਵਿੱਚ ਅਸੀਂ ਤਾਕਤਵਰ ਚੀਜ਼ਾਂ ਪਾ ਰਹੇ ਹਾਂ, ਹੈ ਨਾ, ਕੋਈ ਵੀ ਵਿੱਚ ਆਪਾਂ ਉਹੋ ਜਿਹੀ ਚੀਜ਼ ਨਹੀਂ ਪਾਈ। ਤੇ ਨਾ ਆਪਾਂ ਵਿੱਚ ਖੰਡ ਖੁੰਡ ਨਹੀਂ ਪਾਉਣੀ ਆਪਾਂ, ਕਿਉਂਕਿ ਆਲਰੇਡੀ ਇਹ ਮਿੱਠਾ ਦੁੱਧ 'ਚ ਵੀ ਹੁੰਦਾ ਆ, ਕੇਲੇ 'ਚ ਵੀ ਹੁੰਦਾ ਆ, ਤੇ ਦੂਸਰੀਆਂ ਚੀਜ਼ਾਂ 'ਚ ਵੀ ਚਲੋ ਥੋੜ੍ਹਾ ਬਹੁਤਾ ਹੁੰਦਾ ਹੀ ਆ। ਤੇ ਇਸ ਕਰਕੇ ਆਪਾਂ ਖੰਡ ਮਿੱਠਾ ਨਹੀਂ ਪਾਉਣੀ। ਬਾਕੀ ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਵੀ ਸਕਦੇ ਹੋ ਆਪਣੇ ਸਵਾਦ ਅਨੁਸਾਰ, ਹੈ ਨਾ, ਪਰ ਮੈਂ ਇਹੀ ਕਹੂੰਗਾ ਕਿ ਨਾ ਪਾਓ। ਤੇ ਬਾਕੀ ਹੁਣ ਆਪਾਂ ਇਹਨੂੰ ਬਣਾ ਰਹੇ ਹਾਂ ਜੀ, ਕੇਲੇ ਪਾ ਲਈਏ ਤੇ ਕੇਲੇ ਪਾ ਕੇ ਫਿਰ ਇਹਨੂੰ ਦਵਾ ਦੇਣਾ ਅਸੀਂ ਗੇੜਾ, ਦੇ ਲੈ ਗੇੜਾ। ਤੇ ਚੱਕੋ ਜੀ, ਇੱਕ ਕੇਲਾ ਆਪਾਂ ਪਾ ਤਾ ਆ ਤੇ ਹੁਣ ਇਹ ਵੀ ਕੇਲਾ ਆਪਾਂ ਪਾ ਦੇਣਾ ਆ ਕੱਟ ਕੇ। ਆਓ ਜਾਂਦੇ ਈ ਉਹ, ਆਓ ਗਏ। ਤੇ ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਆਪਾਂ ਫੋਨ ਕਿੱਥੇ ਰੱਖੀਏ, ਹੈ ਨਾ। ਮੈਂ ਤਾਂ ਪਹਿਲਾਂ ਤਾਂ ਇਸੇ ਚੀਜ਼ 'ਚ ਕਨਫਿਊਜ਼ ਰਿਹਾ ਕਿ ਕਿੱਦਾਂ ਬਣਾਉਣੀ, ਕਿੱਦਾਂ ਵੀਡੀਓ, ਜਾਂ ਕਿਸੇ ਨੂੰ ਕਹਾਂ ਵੀ ਹੈ ਨਾ ਮੇਰੀ ਵੀਡੀਓ ਬਣਾਓ, ਮੈਂ ਬਣਾਉਣਾ। ਤੇ ਪਰ ਫਿਰ ਮੈਂ ਕਿਹਾ ਵੀ ਮੈਂ ਕਿਸੇ ਨੂੰ ਕਹੂੰਗਾ ਤੇ ਫਿਰ ਥੋੜ੍ਹੀ ਗੱਲ ਜਿਹੀ ਨਹੀਂ ਬਣਨੀ, ਇੱਦਾਂ ਟਿਕਾ ਦਿੰਦੇ ਹਾਂ। ਤੇ ਇਹ ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ ਹੈ ਕਿਉਂਕਿ ਵਿੱਚ ਸਾਰੀਆਂ ਚੀਜ਼ਾਂ ਹੈ ਨਾ, ਦੋ ਕੇਲੇ ਪਾ ਤੇ ਤਾਂ ਥੋੜ੍ਹਾ ਥਿੱਕ ਜਿਹਾ ਬਣ ਜਾਣਾ ਸੀ, ਸੰਘਣਾ ਜਿਹਾ। ਤੇ ਪਾਣੀ ਥੋੜ੍ਹਾ ਜਿਹਾ ਮੈਂ ਪਾਇਆ ਵੀ ਥੋੜ੍ਹਾ ਜਿਹਾ ਉਹ ਰਹੂਗਾ ਹੈ ਨਾ, ਪੀਣ ਦਾ ਸਵਾਦ ਆਊਗਾ। ਤੇ ਇਹ ਚੱਕ ਲਿਆ ਆਪਾਂ ਪੀਨਟ ਬਟਰ। ਹੁਣ ਆਪਾਂ ਪੀਨਟ ਬਟਰ ਪਾਵਾਂਗੇ। ਵੈਸੇ ਆਲਰੇਡੀ ਸਾਰੀਆਂ ਚੀਜ਼ਾਂ ਵਿੱਚ ਆਪਾਂ ਜਿਹੜੀਆਂ ਪਾਈਆਂ ਉਹ ਗਰਮ ਨੇ, ਹੈ ਨਾ, ਤੇ ਪੀਨਟ ਬਟਰ ਵੀ ਗਰਮ ਆ, ਪਰ ਆਪਾਂ ਥੋੜ੍ਹਾ ਪਾਵਾਂਗੇ। ਇਹਨੂੰ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਸਵਾਦ ਬਣਾਉਣ ਲਈ, ਹੈ ਨਾ, ਥੋੜ੍ਹਾ ਟੇਸਟ ਐ ਚੋਕਲੇਟੀ ਜਿਹਾ ਟੇਸਟ ਆਊਗਾ ਤੇ ਉਹ ਹੋਰ ਸਵਾਦ ਲੱਗੂਗਾ। ਤੇ ਬਾਕੀ ਪੀਨਟ ਬਟਰ ਵੀ ਵਧੀਆ ਵਾ, ਹੈ ਨਾ, ਪ੍ਰੋਟੀਨ। ਤੇ ਆਹ ਆਪਾਂ ਸੁੱਟਤਾ ਪੀਨਟ ਬਟਰ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ, ਕਿਉਂਕਿ ਉਹਦੇ ਹਿਸਾਬ ਨਾਲ, ਉਹਦੀ ਕੁਆਂਟਿਟੀ ਦੇ ਹਿਸਾਬ ਨਾਲ, ਹੈ ਨਾ, ਬਾਕੀ ਸਾਰੀਆਂ ਚੀਜ਼ਾਂ ਦੇ ਹਿਸਾਬ ਨਾਲ ਹੀ ਪਾਵਾਂਗੇ। ਜੇ ਜ਼ਿਆਦਾ ਥੋੜ੍ਹਾ ਪਾਵਾਂਗੇ ਤਾਂ ਉਹਦਾ ਪਤਾ ਹੀ ਨਹੀਂ ਲੱਗਣਾ, ਤੇ ਜੇ ਆਪਾਂ ਜ਼ਿਆਦਾ ਪਾ ਤਾ ਤਾਂ ਫਿਰ ਤਾਂ ਜ਼ਿਆਦਾ ਪਤਾ ਲੱਗ ਜਾਣਾ। ਤੇ ਬਾਕੀ ਸਾਨੂੰ ਇਹ ਸਿਰਫ ਮੈਂ ਹੀ ਨਹੀਂ ਕਰ ਰਿਹਾ, ਮੈਨੂੰ ਲਾਗੋਂ ਸਲਾਹਾਂ ਵੀ ਮਿਲ ਰਹੀਆਂ ਨੇ। ਮੇਰੇ ਜਿਹੜੇ YouTube ਦੇ ਮੇਰੇ ਹਿੱਸੇਦਾਰ ਹੈਗੇ ਨੇ, ਉਹ ਮੈਨੂੰ ਸਲਾਹਾਂ ਦੇ ਰਹੇ ਨੇ ਲਾਗੋਂ ਕਿ ਇੱਦਾਂ ਨਹੀਂ ਇੱਦਾਂ ਕਰੋ, ਇੱਦਾਂ ਨਹੀਂ ਇੱਦਾਂ ਕਰੋ। ਤੇ ਇਹ ਆਪਣਾ ਰੈਡੀ ਹੋ ਗਿਆ। ਹੁਣ ਥੋੜ੍ਹੇ ਜਿਹੇ ਆਪਾਂ ਹੱਥ ਧੋ ਕੇ ਤੇ ਫਿਰ ਆਪਾਂ ਇਹਨੂੰ ਲਵਾ ਦੇਣਾ ਗੇੜਾ। ਤੇ ਬਾਕੀ ਆਪਣੇ ਫੋਨ ਦਾ ਐਂਗਲ ਵਧੀਆ ਸੀ, ਹੈ ਨਾ, ਡੌਲਾ ਡੂਲਾ ਵੀ ਦਿਖ ਰਿਹਾ ਆ ਤੇ ਸਹੀ ਆ। ਇਹ ਡੌਲੇ ਇੱਦਾਂ ਹੀ ਨਹੀਂ ਬਣਦੇ, ਇੱਦਾਂ ਹੀ ਆ, ਮਿਹਨਤ ਕਰਨੀ ਪੈਂਦੀ ਹੈ ਜੀ, ਖਾਣਾ ਪੀਣਾ ਪੈਂਦਾ ਆ ਤੇ ਸਾਰਾ ਕੁਛ ਆਪਣਾ ਕਰਨਾ ਪੈਂਦਾ। ਇੱਥੇ ਮੈਂ ਡੌਲਾ ਜਾਣ ਕੇ ਨਹੀਂ ਪੰਪ ਕਰ ਰਿਹਾ, ਜਿੰਨਾ ਕੁ ਹੈਗਾ ਉਨਾ ਕੁ ਦਿਖ ਰਿਹਾ ਬਸ। ਤੇ ਐਵੇਂ ਨਾ ਸਮਝੋ ਕਿ ਖਰੇ ਇਹਨੇ 10 ਮਿੰਟ ਦੀ ਵੀਡੀਓ 'ਚ ਡੌਲਾ ਹੀ ਕਢਾ ਛੱਡਿਆ। ਤੇ ਬਾਕੀ ਆ ਚੱਕੋ ਜੀ, ਗੇੜਾ ਲੱਗਣ ਲੱਗਾ। ਇਹ ਕਿਹੜਾ ਬਟਨ ਸੀ? ਆ ਜਿਹੜਾ ਆਹ ਨੱਪ ਤਾ ਆਪਾਂ ਬਟਨ, ਚੱਕੋ ਜੀ, ਦੇ ਲੈ ਗੇੜਾ, ਨੀ ਦੇ ਲੈ ਗੇੜਾ। ਤੇ ਮੇਰੇ ਸਲਾਹਕਾਰ ਲਾਗੋਂ ਸਲਾਹਾਂ ਦੇ ਰਹੇ ਆ। ਤੇ ਬਸ ਲਓ ਜੀ, ਬਨਾਨਾ ਸ਼ੇਕ ਆਪਣਾ ਹੋ ਗਿਆ ਹੈ ਰੈਡੀ। ਹੁਣ ਇਹਨੂੰ ਟੈਸਟ ਵੀ ਕਰਨਾ ਅਜੇ, ਪਹਿਲੋਂ ਆਪ ਟੈਸਟ ਕਰੀਏ ਕਿ ਜਾਂ ਆਪਣੇ ਪਾਰਟਨਰਸ ਨੂੰ ਕਰਵਾਈਏ ਟੈਸਟ।
ਪਹਿਲਾਂ ਆਪ ਹੀ ਕਰਾਂਗੇ, ਹਨਾ, ਜੋ ਕਮੀ ਪੇਸ਼ੀ ਹੁੰਦੀ ਆ ਬੰਦਾ ਆਪ ਵੇਖ ਲੈਂਦਾ ਉਸ ਹਿਸਾਬ ਨਾਲ। ਨਾਲ ਦਿਆਂ ਨੇ ਤਾਂ ਬਾਅਦ 'ਚ ਜ਼ਿਆਦਾ ਕਹਿ ਦੇਣਾ। ਇਹ ਆਲਮੋਸਟ ਰੈਡੀ ਆ ਜੀ ਆਪਣਾ ਡਰਾਈ ਫਰੂਟਸ ਬਨਾਨਾ ਸ਼ੇਕ। ਹਾਂਜੀ, ਇਹ ਮੈਨੂੰ ਯਾਦ ਨਹੀਂ ਕੀ ਕਹਿ ਰਹੇ ਸੀ, ਪਰ ਹੁਣ ਕੋਈ ਨਹੀਂ ਆ, ਲਾਗੋਂ ਦੀ ਕੋਈ ਨਾ ਕੋਈ ਸਲਾਹ ਮਿਲ ਰਹੀ। ਹਾਂ, ਇੱਥੇ ਮੈਂ ਕਹਿ ਰਿਹਾ ਸੀ ਕਿ ਆਹ ਢੱਕਣ ਜਿਹੜਾ ਹੈ ਨਾ, ਇਹ ਵਧੀਆ ਵਾ, ਇਹ ਗੰਦਾ ਨਹੀਂ ਹੁੰਦਾ। ਮਤਲਬ ਇੱਕ ਪਹਿਲਾਂ ਜਿਹੜੀ ਆਪਣੇ ਕੋਲ ਹੈਗੀ ਸੀ, ਉਹ ਤਾਂਹ ਨੂੰ ਮਾਰਦੀ ਸੀ ਸਿੱਧੀ ਤੇ ਉਹ ਸਾਰਾ ਢੱਕਣ ਢੁੱਕਣ ਚੱਕ ਦਿੰਦੀ ਸੀ। ਜੇ ਕਰਦੀ ਆ ਤੇ ਵਧੀਆ, ਸਹੀ ਆ। ਵੀਡੀਓ ਆਪਾਂ ਚਾਹੁੰਦੇ ਤਾਂ ਦੂਸਰੇ ਇਨਗਰੀਡੀਐਂਟਸ ਸੁੱਟਾਂਗੇ, ਹਨਾ, ਉਹ ਚੀਜ਼ਾਂ ਦੀ ਵੀਡੀਓ ਜਿੱਦਾਂ ਥੋੜ੍ਹੀ ਪ੍ਰੋਫੈਸ਼ਨਲ ਜਿਹੀ, ਪਰ ਆਪਾਂ ਪ੍ਰੋਫੈਸ਼ਨਲ ਨਹੀਂ ਬਣਾ ਪਾਏ, ਆਪਾਂ ਥੋੜ੍ਹੀ ਦੇਸੀ। ਉਹੀ ਗੱਲ ਕਿ ਹੌਲੀ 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 ਸਿੱਖਾਂਗੇ, ਕਰਾਂਗੇ ਸਾਰੇ ਕੰਮ, ਪਰ ਹਜੇ ਜਿਵੇਂ ਜਿਵੇਂ ਕਰ ਰਹੇ ਹਾਂ, ਜਿੱਦਾਂ ਦਾ ਕਰ ਰਹੇ ਹਾਂ, ਇਹਨੂੰ ਐਕਸੈਪਟ ਕਰੋ, ਹਨਾ। ਤੇ ਆਪਾਂ ਹੌਲੀ ਹੌਲੀ ਹਰੇਕ ਚੀਜ਼ ਨੂੰ ਇੰਪਰੂਵ ਕਰਾਂਗੇ ਤੇ ਕੰਮ ਖਿੱਚ ਦੇਣਾ ਆਪਾਂ। ਤੇ ਆਹ ਪਾਤੇ ਆਪਾਂ ਗਲਾਸਾਂ 'ਚ, ਗਲਾਸੀ 'ਚ, ਦੋ ਗਲਾਸੀਆਂ 'ਚ ਪਾਤੇ ਆ ਤੇ ਆਪਣੇ ਲਈ ਅਸੀਂ ਪਾਇਆ ਗਲਾਸ 'ਚ, ਕਿਉਂਕਿ ਮੈਂ ਗਲਾਸ 'ਚ ਪੀਣਾ ਹੀ ਪਸੰਦ ਕਰਦਾ, ਚਾਹੇ ਪਾਣੀ ਹੋਵੇ ਤੇ ਚਾਹੇ ਚਾਹ ਹੋਵੇ ਤੇ ਚਾਹੇ ਸ਼ੇਕ ਹੋਵੇ ਤੇ ਚਾਹੇ ਜਿਹੜਾ ਵੀ ਮਰਜ਼ੀ ਕੰਮ ਹੋਵੇ, ਗਲਾਸ 'ਚ ਵਧੀਆ ਲੱਗਦਾ। ਤੇ ਇੱਕ ਗਲਾਸੀ ਆ ਗਈ ਵਾਪਸ, ਇਹ ਬਾਅਦ 'ਚ ਪੀਣਗੇ। ਕਹਿੰਦੇ ਸੀ ਜ਼ਿਆਦਾ ਗਰਮ ਸਮਾਨ ਪਾਤਾ ਤੁਸੀਂ, ਪਰ ਇਹ ਪੀਣਗੇ ਜ਼ਰੂਰ ਬਾਅਦ 'ਚ। ਆਹ ਚੈੱਕ ਕਰੀਏ ਪਹਿਲਾਂ ਤਾਂ ਕਿੱਦਾਂ ਦਾ ਬਣਿਆ। Wow, it's delicious, ਬਹੁਤ ਸਵਾਦ ਬਣਿਆ ਜੀ। ਤੁਸੀਂ ਵੀ ਬਣਾ ਕੇ ਟਰਾਈ ਕਰਿਓ, ਚੈੱਕ ਕਰਿਓ। ਐਂਡ ਆ ਤੇ ਓਕੇ ਰਿਪੋਰਟ ਆ। ਮੁੱਛਾਂ ਲਿਬੜ ਗਈਆਂ ਥੋੜ੍ਹੀਆਂ ਜਿਹੀਆਂ, ਪਰ ਓਕੇ ਆ, ਘੈਂਟ ਆ। ਚੈੱਕ ਕਰਿਓ ਜ਼ਰੂਰ ਬਣਾ ਕੇ। ਹਾਂਜੀ, ਆਪਾਂ ਖਾ ਪੀ ਕੇ, ਡਰਾਈ ਫਰੂਟ ਬਨਾਨਾ ਸ਼ੇਕ ਪੀ ਕੇ ਤੇ ਆਪਾਂ ਹੁਣ ਚੱਲੇ ਆਂ ਜੀ ਕੰਮਕਾਰ ਤੇ, ਠੀਕ ਹੈ ਜੀ। ਤੇ ਇਸੇ ਕਰਕੇ ਦੇਖੋ, ਆਪਾਂ ਰਾਤੀਂ ਵੀ ਕੰਮ ਕੀਤਾ ਆ, ਹੁਣ ਫੇਰ ਕੰਮ ਤੇ ਚੱਲੇ ਆਂ, ਹਨਾ। ਇੰਨਾ ਹੀ ਕੰਮ ਕਰ ਰਹੇ ਆਂ, ਉੱਤੋਂ ਇੰਨੀ ਠੰਡ, ਤੇ ਜੇ ਖੁਰਾਕ ਨਾ ਖਾਧੀ, ਖਾਧਾ ਪੀਤਾ ਨਾ ਚੱਜ ਦਾ, ਤੇ ਫੇਰ ਇੰਨਾ ਕੰਮ ਨਹੀਂ ਹੋਣਾ। ਇਸੇ ਕਰਕੇ ਕਹੀਦਾ ਵੀ ਖਾਓ ਪੀਓ ਵਧੀਆ ਤੇ ਖਾਓ ਰੱਜ ਕੇ ਤੇ ਵਾਹੋ ਦੱਬ ਕੇ, ਠੀਕ ਹੈ ਜੀ। ਖਾਓ ਪੀਓ ਵੀ ਰੱਜ ਕੇ ਤੇ ਸਰੀਰ ਨੂੰ ਵਾਹੋ ਵੀ ਦੱਬ ਕੇ, ਵੀ ਪਤਾ ਲੱਗੇ ਵੀ ਠੀਕ ਹੈ ਜੀ, ਜਵਾਨੀ ਦਾ ਜੋਸ਼ ਹੈ, ਚੱਲ ਰਿਹਾ ਕੰਮ ਹੈ। ਤੇ ਇਦਾਂ ਹੀ ਆ, ਆਪਾਂ ਹੁਣ ਖਾ ਪੀ ਕੇ ਤੇ ਹੁਣ ਆਪਾਂ ਕੰਮ ਤੇ ਚੱਲੇ। ਹੁਣ ਆਪਣੇ ਕੋਲ ਟਾਈਮ 4 ਮਿੰਟ ਰਹਿ ਗਏ ਸਾਡੇ ਕੰਮ ਤੇ ਪਹੁੰਚਣ 'ਚ, ਮਤਲਬ ਕੰਮ ਸ਼ੁਰੂ ਹੋਣ 'ਚ। ਪਹੁੰਚ ਤੇ ਆਪਾਂ 2 ਮਿੰਟ 'ਚ ਜਾਣਾ। ਤੇ ਫਿਰ ਆਪਾਂ 11 ਵਜੇ ਤੱਕ ਰਾਤ ਕੰਮ ਹੈ ਆਪਣਾ, 3 ਤੋਂ 11। ਤੇ 3 ਤੋਂ 11 ਕੰਮ ਆ, ਤੇ ਬਾਅਦ 'ਚ ਫਿਰ ਕੱਲ੍ਹ ਨੂੰ ਆਪਣੀ ਵੈਸੇ ਤੇ ਛੁੱਟੀ ਹੈ, ਪਰ ਆਪਾਂ ਟੈਕਸੀ ਵਾਲੇ ਕੰਮ ਤੇ ਅਵੇਲੇਬਿਲਟੀ ਦਿੱਤੀ ਹੋਈ ਹੈ ਕਿ ਆਪਾਂ ਵੀ ਜੇ ਮੰਡੇ ਨੂੰ ਹੋਇਆ ਤੁਹਾਨੂੰ ਡਰਾਈਵਰ ਦੀ ਨੀਡ ਹੋਈ ਤੇ ਸਾਨੂੰ ਦੱਸ ਦਿਓ, ਆਪਾਂ ਹਾਜ਼ਰ ਹੋ ਜਾਵਾਂਗੇ, ਹਨਾ। ਬਸ ਇੱਕ ਫੋਨ ਮਾਰ ਦੀਂ।
ਫੋਨ ਮਾਰਦੀਂ ਤੇ ਬਾਕੀ ਸਹੀ ਆ। ਤੇ ਬਸ ਇਹ ਅੱਜ ਜਿਹੜੀ ਤੁਹਾਨੂੰ ਆਪਾਂ ਰੈਸਪੀ ਦਿਖਾਈ ਆ, ਇਹ ਬਣਾ ਕੇ ਤੁਸੀਂ ਵੀ ਚੈੱਕ ਕਰਿਓ, ਟੇਸਟ ਕਰਿਓ, ਬੜੀ ਸਵਾਦ ਹੈ ਹਨਾ। ਸਵਾਦ ਤੇ ਚਲੋ ਹੈ ਹੀ ਆ ਵੀ ਇੰਨੀਆਂ ਚੀਜ਼ਾਂ ਪਾਈਆਂ ਹਨਾ ਇਹਦੇ ਵਿੱਚ, ਜੋ ਤੁਹਾਨੂੰ ਦੱਸਿਆ ਸੀ ਮੈਂ ਆਪਣਾ ਹਨਾ ਵੀ ਉਹ ਸਾਰੀਆਂ ਚੀਜ਼ਾਂ ਪਾਈਆਂ ਵਾ ਤੇ ਸਵਾਦ ਆ। ਤੇ ਸਭ ਤੋਂ ਮੇਨ ਗੱਲ ਵੀ ਤਾਕਤਵਰ ਨੇ। ਇਹ ਚੀਜ਼ਾਂ ਖਾ ਕੇ ਤੁਸੀਂ ਸਾਰਾ ਦਿਨ ਵੀਕਨੈਸ ਨਹੀਂ ਫੀਲ ਕਰੋਗੇ ਵੀ ਯਾਰ ਸਰੀਰ ਥੱਕਿਆ ਥੱਕਿਆ ਜਿਹਾ ਜਾਂ ਹਨਾ। ਹੁਣ ਆਪਣਾ ਮੇਰੇ 'ਚ ਰਾਤ ਮੈਂ ਟੈਕਸੀ ਚਲਾਈ ਆ ਹਨਾ, ਸਵੇਰੇ ਚਲੋ ਉੱਠ ਵੀ ਗਏ, ਮਤਲਬ ਉਹੀ 6 ਕੁ ਘੰਟੇ ਸੁੱਤੇ, ਵੈਸੇ ਤੇ 6 ਘੰਟੇ ਦੀ ਨੀਂਦ ਬਹੁਤ ਹੁੰਦੀ ਆ, ਪਰ ਇਹ ਵੀ ਜਦੋਂ ਕੰਮ ਜ਼ਿਆਦਾ ਕੀਤਾ ਹੋਵੇ ਤੇ ਫਿਰ 6 ਘੰਟੇ ਵੀ ਥੋੜ੍ਹੇ ਲੱਗਦੇ ਆ ਸੌਣ ਵਾਸਤੇ। ਤੇ ਇਸ ਕਰਕੇ ਇਹ ਜਦੋਂ ਖਾਓਗੇ ਤਾਂ ਤੁਹਾਨੂੰ ਐਨਰਜੀ ਰਹੇਗੀ ਤੁਹਾਡੇ ਸਰੀਰ ਦੇ ਵਿੱਚ, ਪੂਰਾ ਦਿਨ ਚੱਕ ਚੱਕ ਮਾਰੋਗੇ ਤੁਸੀਂ ਜਿਹੜਾ ਵੀ ਆਊਗਾ ਸਾਹਮਣੇ। ਤੇ ਹੁਣ ਆਪਾਂ ਆ ਗਏ ਹਾਂ ਕੰਮ ਤੇ, ਤੇ ਹੁਣ ਆਪਾਂ ਕਰਾਂਗੇ ਤੁਹਾਡੇ ਨਾਲ ਗੱਲ ਜਦੋਂ ਸਾਡੀ ਸ਼ਿਫਟ ਖਤਮ ਹੋਈ। ਤੇ ਜਦੋਂ ਬ੍ਰੇਕ ਹੋਣੀ ਸਾਡੀ, 10 ਮਿੰਟ ਦੀ ਬ੍ਰੇਕ ਹੋਣੀ ਆ, ਉਦੋਂ ਆਪਾਂ ਮਾੜਾ ਮੋਟਾ ਵੀਡੀਓ ਨੂੰ ਐਡਿਟ ਕਰਾਂਗੇ ਤਾਂ ਕਿ ਰਾਤ ਨੂੰ ਆਪਾਂ ਜ਼ਿਆਦਾ ਸਮਾਂ ਨਾ ਲਾਈਏ ਇਹਦੇ ਤੇ। ਹੁਣ ਆਪਾਂ ਟੈਕਨੋਲੋਜੀ ਦਾ ਇਸਤੇਮਾਲ ਕਰਕੇ ਗੱਡੀ ਬੈਕ ਲਾਵਾਂਗੇ। ਅੱਖਾਂ ਬੰਦ ਕਰਕੇ ਬੈਕ ਲਾ ਦਈਦੀ ਆ, ਪਰ ਹੁਣ ਆਪਾਂ ਅੱਖਾਂ ਖੋਲ੍ਹ ਕੇ ਲਾਵਾਂਗੇ ਕਿਉਂਕਿ ਰਿਸਕ ਨਹੀਂ ਲੈਣਾ, ਗੱਡੀ ਆਪਣੀ ਹੈ। ਇਹ ਆ ਚੱਕੋ। ਚੰਗਾ ਜੀ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਹਾਂਜੀ, ਆਪਾਂ ਕੰਮ ਤੋਂ ਹੋ ਗਏ ਆ ਜੀ ਵਿਹਲੇ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਜਾ ਕੇ ਤੇ ਬਸ ਖਾ ਪੀ ਕੇ ਤੇ ਆਪਾਂ ਟਿੱਕੀ ਹੋ ਜਾਣਾ ਵਾ। ਤੇ ਦੇਖ ਲਓ ਵੀ ਆਪਣੇ 'ਚ ਅਜੇ ਤੱਕ ਫੁੱਲ ਐਨਰਜੀ ਹੈ। ਜਿਹੜਾ ਆਪਾਂ ਤੁਹਾਨੂੰ ਸਵੇਰੇ ਦੱਸਿਆ ਸੀ ਡਰਾਈ ਫਰੂਟ ਬਨਾਨਾ ਸ਼ੇਕ, ਖਾਓ ਪੀਓ, ਆਨੰਦ ਲਓ, ਨਜ਼ਾਰੇ ਲਓ ਤੇ ਮੌਜਾਂ ਮਾਣੋ। ਠੀਕ ਹੈ ਜੀ, ਵਧੀਆ ਖਾਓ ਪੀਓ ਤੇ ਵਧੀਆ ਕੰਮ ਕਰੋ ਤੇ ਇਸੇ ਚੀਜ਼ ਦਾ ਮੁੱਲ ਹੈ ਜ਼ਿੰਦਗੀ ਦੇ ਵਿੱਚ, ਠੀਕ ਨੀ? ਤੇ ਬਸ ਆਪਾਂ ਤਾਂ ਇਹੀ ਕਵਾਂਗੇ, ਵਧੀਆ ਖਾਓ, ਵਧੀਆ ਹੰਡਾਓ ਤੇ ਵਧੀਆ ਪਾਓ ਤੇ ਵਧੀਆ ਜ਼ਿੰਦਗੀ ਜੀ ਕੇ ਜਾਓ। ਹੁਣ ਸਾਨੂੰ ਵੀ ਦਿਓ ਇਜਾਜ਼ਤ ਤੇ ਆਪਾਂ ਚੱਲੀਏ ਘਰਾਂ ਨੂੰ। ਤੇ okay, bye, tata, take care, Sat Sri ਅਕਾਲ, ਧਿਆਨ ਰੱਖਿਓ ਆਪਣਾ।